ਮੰਨ ਲਓ ਆਹ ਮੁਲਕ, ਇਸ ਤੋਂ ਇਲਾਵਾ ਮੁਲਕ, ਇਸ ਪੂਰੇ ਪਲੈਨਟ ਤੇ ਬੰਦੇ ਦਾ ਕਬਜ਼ਾ ਹੋ ਜਾਏ, ਫਿਰ ਕੀ ਕਰੇਗਾ? ਫਿਰ ਉਸ ਤੋਂ ਅੱਗੇ ਕੀ ਹੈ? ਗੁਰੂ ਸਾਹਿਬ ਨੇ ਇੱਕ ਤੁਕ 'ਚ ਗੱਲ ਮੁਕਾ ਦਿੱਤੀ। ਕਹਿਣ ਲੱਗੇ, ਸਭ ਕੁਝ ਪਦਾਰਥ ਪ੍ਰਾਪਤ ਕਰਕੇ ਵੀ ਦੁੱਖ ਹੈ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਸੁਖਮਨੀ ਸਾਹਿਬ ਜੀ ਵੀ, ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਦੁਖੀਆ ਹੈ। ਹਰ ਕਾ ਨਾਮ ਜਪਤ ਹੋਏ ਸੁਖੀਆ। ਸਾਰੀ ਸ੍ਰਿਸ਼ਟੀ ਦਾ ਰਾਜ ਲੈ ਕੇ ਵੀ ਬੰਦਾ ਅੰਦਰੋਂ ਦੁਖੀ ਹੈ। ਪਦਾਰਥ ਵਿੱਚ ਸਹੂਲਤ ਜ਼ਰੂਰ ਹੈ। ਫਿਰ ਆਹ ਸੁਣਿਓ, ਸਹੂਲਤ ਬੜੀ ਹੈ, ਮੇਰੇ ਘਰ 'ਚ ਸਭ ਕੁਝ ਹੈ, ਮੇਰੇ ਘਰ ਤਾਂ ਮਤਲਬ ਸਾਰਿਆਂ ਦੇ, ਪਰ ਸਹੂਲਤਾਂ ਵਿੱਚੋਂ ਕਦੀ ਸੁੱਖ ਮਿਲਦਾ? ਸਹੂਲਤ ਹੈ, ਪਲੰਗ ਬਹੁਤ ਟੌਪ ਦਾ ਹੈ, ਪੈਸੇ ਨਾਲ ਪਲੰਗ ਖਰੀਦਿਆ ਜਾ ਸਕਦਾ, ਪਰ ਨੀਂਦ ਤਾਂ ਲੋਕੀ ਗੋਲੀਆਂ ਨਾਲ ਲੈਂਦੇ ਪਏ, ਪਲੰਗ ਨੇ ਨੀਂਦ ਥੋੜਾ ਦਿੱਤੀ। ਸੋਨੇ ਦੀਆਂ ਫਰੇਮ ਵਾਲੀਆਂ ਐਨਕਾਂ ਜ਼ਰੂਰ ਨੇ, ਪਰ ਨਜ਼ਰ ਕਿਤੇ ਐਨਕਾਂ ਵਿੱਚੋਂ ਆਪਣੇ ਆਪ ਥੋੜਾ ਨਿਕਲ ਆਉਣੀ। ਸਹੂਲਤ ਹੈ ਪਿਆਰਿਓ, ਸੁੱਖ ਦਾ ਸੰਬੰਧ ਕਿਸੇ ਹੋਰ ਚੀਜ਼ ਨਾਲ ਹੈ। ਖੈਰ, ਮੈਂ ਬੇਨਤੀ ਕਰਾਂ, ਮੰਨ ਲਓ ਸਾਰੇ ਪਦਾਰਥ ਇਕੱਠੇ ਕਰਕੇ ਇਹ ਸਮਝੇ ਵੀ ਹੁਣ ਮੈਨੂੰ ਕਿਸੇ ਦੀ ਪਰਵਾਹ ਨਹੀਂ, ਇਹ ਸਭ ਤੋਂ ਵੱਡਾ ਝੂਠ ਹੈ, ਕਿਉਂਕਿ ਜਿੱਦਣ ਅੰਦਰੋਂ ਸਾਹ ਨਿਕਲੇ, ਜੋ ਕੁਝ ਇਕੱਠਾ ਕੀਤਾ ਕੁਝ ਵੀ ਨਾਲ ਨਹੀਂ ਜਾਣਾ।